ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਵੱਡਾ ਐਲਾਨ ਕਰ ਦਿੱਤਾ ਗਿਆ, ਔਰਤਾਂ ਨੂੰ ਪ੍ਰਤੀ ਮਹੀਨੇ ਇੱਕੀ ਸੌ ਰੁਪਏ ਦਿੱਤਾ ਜਾਵੇਗਾ।
ਇਹੋ ਚੀਜ਼ ਤਾਂ ਪੰਜਾਬ ਨੇ ਵੀ ਕਹੀ ਸੀ, ਪੰਜਾਬ ਵਾਲੇ ਪੈਸੇ ਲੱਭਦੇ ਫਿਰਦੇ ਆ, ਭਾਵੇਂ ਹਰਿਆਣਾ ਭਾਵੇਂ ਆ ਗੁਜਰਾਤ ਮੋਦੀ ਸਾਹਿਬ ਦਾ। ਭਾਈ ਸਾਹਿਬ ਹੱਥ ਜੜਾ ਲਓ, ਆ ਮੁਫਤਖੋਰੀਆਂ ਤੇ ਨਾ ਜਾਓ। ਇਹ ਸਿੰਗੜੀ ਪੰਜਾਬ ਨੂੰ ਛੇੜਤੀ ਹਰਿਆਣੇ ਨੇ। ਜੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਹੈ, ਅੱਜ ਸ਼ੁਰੂ ਕਰਤਾ। ਇਹ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ, ਘਟਦੀਆਂ ਨਹੀਂ।
ਸਭ ਹਰਿਆਣਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਨਾਇਬ ਸਿੰਘ ਸੈਣੀ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ, ਔਰਤਾਂ ਨੂੰ ਪ੍ਰਤੀ ਮਹੀਨੇ ਇੱਕੀ ਸੌ ਰੁਪਏ ਦਿੱਤਾ ਜਾਵੇਗਾ ਤੇ ਇਹ ਸਕੀਮ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ ਤੇ ਇਸ ਸਕੀਮ ਦੇ ਵਿੱਚ ਦੋ ਲੱਖ ਜੋ ਕਿ ਔਰਤਾਂ ਨੇ ਉਹਨਾਂ ਨੂੰ ਲਾਭ ਮਿਲੇਗਾ ਜੀ।
ਦੇਖੋ ਫਿਰ ਮੁਫਤਖੋਰੀ ਆ ਗਈ ਹੈ। ਤੁਸੀਂ ਉਹਨਾਂ ਨੂੰ ਸਹੂਲਤਾਂ ਕਿਉਂ ਨਹੀਂ ਦਿੰਦੇ? ਇਹੋ ਚੀਜ਼ ਤਾਂ ਪੰਜਾਬ ਨੇ ਵੀ ਕਹੀ ਸੀ, ਪੰਜਾਬ ਵਾਲੇ ਪੈਸੇ ਲੱਭਦੇ ਫਿਰਦੇ ਆ ਕਿ ਕਿਤੋਂ ਨਾ ਕਿਤੋਂ ਜੇਕਰ ਸਾਡੇ ਬੋਝੇ ਚਾਰ ਦਾਣੇ ਪੈ ਜਾਣ, ਇਹ ਯੋਜਨਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅਸੀਂ ਵੀ ਲਾਗੂ ਕਰ ਦਈਏ। ਜੇ ਹਰਿਆਣਾ ਨੇ ਇਹ ਯੋਜਨਾ ਲਾਗੂ ਕਰਤੀ, ਮੈਨੂੰ ਨਹੀਂ ਪਤਾ ਉਹਨਾਂ ਕੋਲ ਪੈਸੇ ਕਿੱਥੋਂ ਆਉਣਗੇ। ਇਹਦਾ ਮਤਲਬ ਉਹਨਾਂ ਦੀ ਪੋਜੀਸ਼ਨ ਠੀਕ ਹੈ। ਪਰ ਮੈਂ ਫੇਰ ਇਹ ਗੱਲ ਕਹਾਂ, ਭਾਵੇਂ ਹਰਿਆਣਾ ਭਾਵੇਂ ਆ ਗੁਜਰਾਤ ਮੋਦੀ ਸਾਹਿਬ ਦਾ, ਭਾਈ ਸਾਹਿਬ ਹੱਥ ਜੜਾ ਲਓ, ਆ ਮੁਫਤਖੋਰੀਆਂ ਤੇ ਨਾ ਜਾਓ। ਲੋਕਾਂ ਨੂੰ ਬਣਦੀਆਂ ਸਹੂਲਤਾਂ ਦਿਓ। ਜੇ ਉਹਨਾਂ ਤੋਂ ਟੈਕਸ ਲੈਂਦੇ ਹੋ, ਉਹਨਾਂ ਨੂੰ ਸਹੂਲਤਾਂ ਮਿਲਣ। ਜੇ ਸਹੂਲਤਾਂ ਮਿਲਣਗੀਆਂ ਤੇ ਸਰਕਾਰ ਦੇ ਗੁਣਗਾਨ ਕਰਨਗੇ। ਪਰ ਜੇਕਰ ਤੁਸੀਂ ਮੁਫਤਖੋਰੀ ਦੇ ਉੱਤੇ ਹੀ ਸਾਰਾ ਕੁਝ ਨਿਰਭਰ ਕਰੋਗੇ, ਇਹ ਸਿੰਗੜੀ ਪੰਜਾਬ ਨੂੰ ਛੇੜਤੀ ਹਰਿਆਣੇ ਨੇ, ਕਿਉਂਕਿ ਸਤਾਈ ਦੇ ਵਿੱਚ ਚੋਣ ਪੰਜਾਬ 'ਚ ਆ ਰਹੀ ਹੈ ਤੇ ਪੰਜਾਬ ਨੇ ਕਿੱਥੋਂ ਦੇਣਾ? ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ। ਸਾਡਾ ਤਾਂ ਖਜ਼ਾਨਾ ਹੀ ਬਹੁਤ ਭਰਿਆ ਪਿਆ, ਕਹਿੰਦੇ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ।
ਤੇ ਖਾਲੀ ਗਾਗਰਾਂ ਦੇ ਵਿੱਚ ਨਾ ਕੁਝ ਨਹੀਂ ਹੈਗਾ। ਤੁਸੀਂ ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਮੈਂ ਇੱਕ ਬੇਨਤੀ ਕਰਾਂ ਬਲਵਿੰਦਰ ਸਿੰਘ, ਜਦੋਂ ਤੱਕ ਅਸਲੀਅਤ ਤੇ ਨਹੀਂ ਜਾਓਗੇ ਉਦੋਂ ਤੱਕ ਇਹ ਸਮੱਸਿਆਵਾਂ ਜਿਉਂ ਦੀ ਤਿਉਂ ਸਾਡੇ ਗਲ 'ਚ ਪੈਣਗੀਆਂ। ਅੱਜ ਠੀਕ ਹੈ ਉਹਨਾਂ ਨੇ ਕੋਈ ਪ੍ਰਬੰਧ ਕਰ ਲਿਆ ਹੋਵੇ, ਜੇ ਤੁਹਾਡੇ ਕੋਲੇ ਪੈਸੇ ਵਾਧੂ ਨੇ, ਤੁਸੀਂ ਅਫੋਰਡ ਕਰ ਸਕਦੇ ਹੋ, ਤੇ ਫਿਰ ਜੇ ਔਰਤਾਂ ਨੂੰ ਕੋਈ ਸਹੂਲਤ ਦੇ ਰਹੇ ਹੋ ਉਹਦੀ ਕੋਈ ਮਾੜੀ ਗੱਲ ਵੀ ਨਹੀਂ। ਹੋ ਸਕਦਾ ਤੁਹਾਨੂੰ ਉਹਦਾ ਰਾਜਸੀ ਲਾਹਾ ਵਾਹਵਾ ਮਿਲੇ, ਪਰ ਪਹਿਲਾਂ ਆਪਣੇ ਰਾਜ ਦੇ ਖਜ਼ਾਨੇ ਦੀ ਪੋਜੀਸ਼ਨ ਦੇਖੋ। ਜੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਹੈ, ਅੱਜ ਸ਼ੁਰੂ ਕਰਤਾ, ਇਹ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ, ਘਟਦੀਆਂ ਨਹੀਂ। ਕਿ ਨਾਇਬ ਸਿੰਘ ਸੈਣੀ ਸਾਹਿਬ ਇਹਦਾ ਹੱਲ ਵੀ ਨਾਲ ਦੱਸ ਦੇਣਗੇ, ਇਹ ਪੈਸੇ ਅਸੀਂ ਕਿੱਥੋਂ ਲੈ ਕੇ ਆਵਾਂਗੇ ਤੇ ਕਿਵੇਂ ਔਰਤਾਂ ਨੂੰ ਦੇਵਾਂਗੇ। ਪੱਚੀ ਸਤੰਬਰ ਤੋਂ ਕਹਿੰਦੇ ਜੀ ਅਸੀਂ ਔਰਤਾਂ ਨੂੰ ਇਹ ਸਹੂਲਤ ਦੇਣੀ ਸ਼ੁਰੂ ਕਰ ਦੇਣੀ ਹੈ।
ਜੀ ਸਾਹਿਬ, ਹਰਿਆਣਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਨਾਇਬ ਸਿੰਘ ਸੈਣੀ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਔਰਤਾਂ ਨੂੰ ਪ੍ਰਤੀ ਮਹੀਨੇ ਇੱਕੀ ਸੌ ਰੁਪਏ ਦਿੱਤਾ ਜਾਵੇਗਾ ਤੇ ਇਹ ਸਕੀਮ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ ਤੇ ਇਸ ਸਕੀਮ ਦੇ ਵਿੱਚ ਦੋ ਲੱਖ ਜੋ ਕਿ ਔਰਤਾਂ ਨੇ ਉਹਨਾਂ ਨੂੰ ਲਾਭ ਮਿਲੇਗਾ ਜੀ।
ਦੇਖੋ ਫਿਰ ਮੁਫਤਖੋਰੀ ਆ ਗਈ ਹੈ। ਤੁਸੀਂ ਉਹਨਾਂ ਨੂੰ ਸਹੂਲਤਾਂ ਕਿਉਂ ਨਹੀਂ ਦਿੰਦੇ? ਇਹੋ ਚੀਜ਼ ਤਾਂ ਪੰਜਾਬ ਨੇ ਵੀ ਕਹੀ ਸੀ। ਪੰਜਾਬ ਵਾਲੇ ਪੈਸੇ ਲੱਭਦੇ ਫਿਰਦੇ ਆ ਕਿ ਕਿਤੋਂ ਨਾ ਕਿਤੋਂ ਜੇਕਰ ਸਾਡੇ ਬੋਝੇ ਚਾਰ ਦਾਣੇ ਪੈ ਜਾਣ, ਇਹ ਯੋਜਨਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅਸੀਂ ਵੀ ਲਾਗੂ ਕਰ ਦਈਏ। ਜੇ ਹਰਿਆਣਾ ਨੇ ਇਹ ਯੋਜਨਾ ਲਾਗੂ ਕਰਤੀ, ਮੈਨੂੰ ਨਹੀਂ ਪਤਾ ਉਹਨਾਂ ਕੋਲ ਪੈਸੇ ਕਿੱਥੋਂ ਆਉਣਗੇ। ਇਹਦਾ ਮਤਲਬ ਉਹਨਾਂ ਦੀ ਪੋਜੀਸ਼ਨ ਠੀਕ ਹੈ। ਪਰ ਮੈਂ ਫੇਰ ਇਹ ਗੱਲ ਕਹਾਂ, ਭਾਵੇਂ ਹਰਿਆਣਾ ਭਾਵੇਂ ਆ ਗੁਜਰਾਤ ਮੋਦੀ ਸਾਹਿਬ ਦਾ, ਭਾਈ ਸਾਹਿਬ ਹੱਥ ਜੁੜਾ ਲਓ, ਆ ਮੁਫਤਖੋਰੀਆਂ ਤੇ ਨਾ ਜਾਓ।
ਲੋਕਾਂ ਨੂੰ ਬਣਦੀਆਂ ਸਹੂਲਤਾਂ ਦਿਓ। ਜੇ ਉਹਨਾਂ ਤੋਂ ਟੈਕਸ ਲੈਂਦੇ ਹੋ, ਉਹਨਾਂ ਨੂੰ ਸਹੂਲਤਾਂ ਮਿਲਣ। ਜੇ ਸਹੂਲਤਾਂ ਮਿਲਣਗੀਆਂ ਤੇ ਸਰਕਾਰ ਦੇ ਗੁਣਗਾਨ ਕਰਨਗੇ। ਪਰ ਜੇਕਰ ਤੁਸੀਂ ਮੁਫਤਖੋਰੀ ਦੇ ਉੱਤੇ ਹੀ ਸਾਰਾ ਕੁਝ ਨਿਰਭਰ ਕਰੋਗੇ, ਇਹ ਸਿੰਗੜੀ ਪੰਜਾਬ ਨੂੰ ਛੇੜਤੀ ਹਰਿਆਣੇ ਨੇ, ਕਿਉਂਕਿ ਸਤਾਈ ਦੇ ਵਿੱਚ ਚੋਣ ਪੰਜਾਬ 'ਚ ਆ ਰਹੀ ਹੈ ਤੇ ਪੰਜਾਬ ਨੇ ਕਿੱਥੋਂ ਦੇਣਾ? ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ। ਸਾਡਾ ਤਾਂ ਖਜ਼ਾਨੇ ਬਹੁਤ ਭਰਿਆ ਪਿਆ, ਕਹਿੰਦੇ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਤੇ ਖਾਲੀ ਗਾਗਰਾਂ ਦੇ ਵਿੱਚ ਨਾ ਕੁਝ ਨਹੀਂ ਹੈਗਾ। ਤੁਸੀਂ ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਮੈਂ ਇੱਕ ਬੇਨਤੀ ਕਰਾਂ ਬਲਵਿੰਦਰ ਸਿੰਘ, ਜਦੋਂ ਤੱਕ ਅਸਲੀਅਤ ਤੇ ਨਹੀਂ ਜਾਓਗੇ ਉਦੋਂ ਤੱਕ ਇਹ ਸਮੱਸਿਆਵਾਂ ਜਿਉਂ ਦੀ ਤਿਉਂ ਸਾਡੇ ਗਲ 'ਚ ਪੈਣਗੀਆਂ। ਅੱਜ ਠੀਕ ਹੈ ਉਹਨਾਂ ਨੇ ਕੋਈ ਪ੍ਰਬੰਧ ਕਰ ਲਿਆ ਹੋਵੇ, ਜੇ ਤੁਹਾਡੇ ਕੋਲੇ ਪੈਸੇ ਵਾਧੂ ਨੇ, ਤੁਸੀਂ ਅਫੋਰਡ ਕਰ ਸਕਦੇ ਹੋ, ਤੇ ਫਿਰ ਜੇ ਔਰਤਾਂ ਨੂੰ ਕੋਈ ਸਹੂਲਤ ਦੇ ਰਹੇ ਹੋ, ਉਹਦੀ ਕੋਈ ਮਾੜੀ ਗੱਲ ਵੀ ਨਹੀਂ। ਹੋ ਸਕਦਾ ਤੁਹਾਨੂੰ ਉਹਦਾ ਰਾਜਸੀ ਲਾਹਾ ਵਾਹਵਾ ਮਿਲੇ, ਪਰ ਪਹਿਲਾਂ ਆਪਣੇ ਰਾਜ ਦੇ ਖਜ਼ਾਨੇ ਦੀ ਪੋਜੀਸ਼ਨ ਦੇਖੋ। ਜੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਹੈ, ਅੱਜ ਸ਼ੁਰੂ ਕਰਤਾ, ਇਹ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ, ਘਟਦੀਆਂ ਨਹੀਂ। ਕਿ ਨਾਇਬ ਸਿੰਘ ਸੈਣੀ ਸਾਹਿਬ ਇਹਦਾ ਹੱਲ ਵੀ ਨਾਲ ਦੱਸ ਦੇਣਗੇ, ਇਹ ਪੈਸੇ ਅਸੀਂ ਕਿੱਥੋਂ ਲੈ ਕੇ ਆਵਾਂਗੇ ਤੇ ਕਿਵੇਂ ਔਰਤਾਂ ਨੂੰ ਦੇਵਾਂਗੇ। ਪੱਚੀ ਸਤੰਬਰ ਤੋਂ ਕਹਿੰਦੇ ਜੀ ਅਸੀਂ ਔਰਤਾਂ ਨੂੰ ਇਹ ਸਹੂਲਤ ਦੇਣੀ ਸ਼ੁਰੂ ਕਰ ਦੇਣੀ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।